ਆ ਦੇਖੋ ਜੀ, ਅੰਕਲ ਜੀ ਕਾਜੂ ਕੱਢਣ ਲੱਗੇ ਹੋਏ ਨੇ, ਕੱਚੇ ਨੇ, ਤੇ ਜਿਹੜੇ ਪਿੱਛੇ ਦੀ ਪੂੰਛ ਜੀ, ਇਹਨੂੰ ਹੱਥ ਨਹੀਂ ਲੱਗਣ ਦੇ ਰਹੇ। ਦੇਖੋ ਧਿਆਨ ਨਾਲ, ਰੀਜ਼ਨ ਸ਼ਾਇਦ ਲਿਟਲ ਬਿਟ ਪੋਇਜ਼ਨ। ਦੇਖੋ, ਦੇਖੋ, ਧਿਆਨ ਨਾਲ ਦੇਖੋ, ਜਿਹੜੇ ਪਿੱਛੇ ਡੰਡੀ ਹੈ ਉਹਨੂੰ ਹੱਥ ਨਹੀਂ ਲੱਗਣ ਦੇ ਰਹੇ। ਇਹ ਓਏ, ਓਏ, ਓਏ।
We are lucky. We are coming this time and Katchatheevu festival there. Indian people and Sri Lankan people together celebrate there. Only one year, open in just 2 day. ਲਓ ਜੀ ਮਿੱਤਰੋ, ਆਪਾਂ ਇੱਥੇ ਸਾਈਕਲਿੰਗ ਕਰ ਰਹੇ ਸੀਗੇ 8 ਕਿਲੋਮੀਟਰ ਦੀ, ਤੇ ਇੱਥੇ ਅਸੀਂ ਆ ਕੇ ਖੜ੍ਹੇ ਸੀਗੇ। ਉਰੇ ਆ ਕੇ ਆਪਾਂ ਖੜ੍ਹੇ ਤੇ ਇਹਨਾਂ ਨੇ ਸਾਨੂੰ, ਜਿਹੜੇ ਦੁਕਾਨ ਵਾਲੇ ਨੇ, ਇਹਨਾਂ ਨੇ ਸਾਨੂੰ ਚਾਹ ਤੇ ਆਪਣਾ ਉਹ ਜਿਹੜਾ ਹੋਰ ਹੁੰਦਾ ਆਹ ਟੇਸਟ ਕਰਵਾਇਆ ਹੈ ਨਾ, ਤੇ ਚਾਹ ਪਿਲਾਈ ਤੇ ਆਹ ਬੜੇ ਸਵਾਦ ਸੀਗੇ ਆਹ ਇਹਨਾਂ ਦੇ, ਠੀਕ ਹੈ ਜੀ। ਤੇ ਸਾਤੋਂ ਇਹਨਾਂ ਨੇ ਪੈਸੇ ਨਹੀਂ ਲਿੱਤੇ, ਪੈਸੇ ਨਹੀਂ ਲਿੱਤੇ ਸਾਤੋਂ ਇਹਨਾਂ ਨੇ, ਬਸ ਇੱਦਾਂ ਹੀ ਸਾਨੂੰ ਮਤਲਬ ਪਿਲਾਇਆ ਖਿਲਾਇਆ ਇਹਨਾਂ ਨੇ। ਸੋ ਬਾਈ ਜੀ, ਪਿਆਰ ਵੰਡੋ ਤੇ ਪਿਆਰ ਮਿਲੂਗਾ। ਸਵੇਰ ਤੋਂ ਲੈ ਕੇ ਹੁਣ ਤੱਕ ਆਹ ਸਾਡੇ ਕੋਲ ਦੋ ਸਾਈਕਲ ਆ, ਇੱਕ ਬਲਜਿੰਦਰ ਕੌਰ, ਇੱਕ ਆ ਮੇਰਾ ਤੇ ਆਹ ਸਾਡੇ ਦੋਸਤਾਂ ਦਾ। ਜੀਰੀ ਪਈ ਆ ਤੁਸੀਂ ਹੈ ਨਾ, ਆਹ ਜੀਰੀ ਆ ਜਿਹੜੀ ਹੈਗੀ ਆ, ਛੋਟੀ ਛੋਟੀ ਜਿਹੀ ਦੇਖ ਸਕਦੇ ਜੀ ਹੈ ਨਾ, ਇੱਥੇ ਐਡੀ ਐਡੀ ਕੁ ਹੁੰਦੀ ਹੈ, ਜ਼ਿਆਦਾ ਵੱਡੀ ਨਹੀਂ ਹੁੰਦੀ ਹੈਗੀ। ਨਹੀਂ ਭਾਂਡਿਆਂ ਦੇ ਪਕਾਏ ਹੋਏ, ਠੀਕ ਹੈ ਜੀ। ਆਜੋ ਦੇਖਦੇ ਹਾਂ ਕਿਵੇਂ ਬਣਦੇ ਨੇ ਇਹ। ਲਓ ਜੀ, ਆਹ ਹੋ ਗਿਆ ਜੀ ਰੈਡੀ ਭਾਂਡਾ। ਲਓ ਜੀ, ਆਹ ਹੈਗੀ ਆ ਪ੍ਰੈਸ। ਲਓ ਜੀ, ਇਹ ਤੁਸਕ ਹੋ ਗਿਆ ਜੀ, ਇਹ ਵੱਡਾ ਇਹ ਤਿਆਰ। ਆਹ ਹੁਣ ਉੱਥੇ ਰੱਖ ਦੇਣਾ ਜੀ। ਤੇ ਆਹ ਮਟੀਰੀਅਲ ਲਓ ਜੀ, ਆਹ ਮਿੱਟੀ ਤਿਆਰ ਹੋ ਰਹੀ ਹੈ ਜੀ। ਇਹ ਆਹ ਆ ਗਿਆ ਜੀ ਕੰਮ ਥੱਲੇ। ਲਓ ਜੀ, ਇੰਨਾ ਕੰਮ ਸੀਗਾ, ਬਣ ਗਿਆ ਭਾਂਡਾ।
Now they are visiting and videoing those things.
අපි බයිසිකල් පදිනවනේ. Foot cycle. එතකොට අපි ලංකාවට බයිසිකල් පදිනවා දැන්. ඔව්.
ਲਓ ਜੀ।
එතකොට මේ කට්ටිය ඉන්දියාවේ සෙට් වෙලා.
ਲਓ ਜੀ।
දැන් ඇවිල්ලා හෙට අනිද්දා ඉන්දියාවටත් යනවා.
ਹੋ ਗਿਆ ਜੀ ਤਿਆਰ। ਇੰਨਾ ਕੰਮ ਸੀਗਾ, ਮਿੱਟੀ ਤਿਆਰ ਕਰਕੇ ਰੱਖੀ ਵੀ ਹੈ ਤੇ ਇਦਾਂ ਤਿਆਰ ਕਰੀ ਜਾਂਦੇ ਨੇ ਜੀ। ਆਹ ਸਾਂਚਾ ਬਣਿਆ ਹੋਇਆ ਇਹਦਾ, ਮੈਂ ਤੁਹਾਨੂੰ ਦਿਖਾਉਂਦੇ ਅੰਦਰ। ਆਹ ਕਈ ਨੇ ਜੀ ਮਸ਼ੀਨਾਂ, ਦੇਖੋ, ਇੱਕ ਆਹ ਹੈ ਜੀ ਤੇ ਇੱਕ ਆਹ ਹੈ। ਤਿੰਨ ਮਸ਼ੀਨਾਂ ਤਾਂ ਦੇਖ ਲਈਆਂ। ਆਹ ਦੇਖੋ ਤੁਸੀਂ, ਆਹ ਮਤਲਬ ਬਣਾ ਬਣਾ ਕੇ ਰੱਖੇ ਪਏ ਆ ਤੇ ਇਹਨਾਂ ਨੂੰ ਬਾਅਦ ਚ ਇਹ ਭੱਠੀ 'ਚ ਰੱਖਣਗੇ। ਆਹ ਦੇਖੋ, ਬਿਲਕੁਲ ਤਾਜ਼ੇ ਬਣੇ ਹੋਏ ਨੇ ਆਹ ਜਿਹੜੇ ਹੁਣ ਰੱਖੇ ਆ। ਲਓ ਜੀ, ਮਿੱਟੀ ਹੈ, ਵਧੀਆ ਜੀ ਮਿੱਟੀ ਹੈ। ਟੁੱਟ ਗਿਆ ਫਿਰ ਮਿੱਟੀ ਬਣ ਜਾਣਾ ਨੇ, ਫਿਰ ਮਿੱਟੀ ਹੋ ਕੇ ਫਿਰ ਇਹਦੇ 'ਚ ਕੈਮੀਕਲ ਪਾ ਕੇ, ਕੁਛ ਵੀ ਲਾ ਕੇ, ਮਤਲਬ ਕੈਮੀਕਲ ਕੁਮੀਕਲ ਤਾਂ ਕੋਈ ਨਹੀਂ ਪਾਉਂਦੇ ਜੀ ਇਹ। ਕੈਮੀਕਲ ਤਾਂ ਕਿਹੜਾ ਪੈਂਦਾ ਹੋਊ ਇਹ 'ਚ, ਮਾੜਾ ਮੋਟਾ ਕੁਛ ਹੋਰ ਪੈਂਦਾ ਹੋਊ ਹਾਰਡ ਹੂਡ ਕਰਨ ਲਈ। ਤੇ ਇਦਾਂ ਬਣਦੇ ਨੇ ਜੀ ਭਾਂਡੇ ਮਿੱਟੀ ਦੇ।
Yes, primer.
ਸਿਰਫ ਮਿੱਟੀ ਜੀ, ਆਹ ਦੇਖ ਸਕਦੇ ਹੋ ਤੁਸੀਂ, ਸਿਰਫ ਮਿੱਟੀ ਹੈ ਤੇ ਇਹਦੇ ਵਿੱਚ ਤੇ ਉਹ ਪਾਇਆ ਹੋਇਆ, ਵਾਟਰ ਐਡ ਕਰਿਆ ਜੀ, ਬਾਕੀ ਕੁਝ ਨਹੀਂ ਐਡ ਕਰਿਆ ਹੋਇਆ। ਮਤਲਬ ਇਹ ਮਿੱਟੀ ਉਹ ਇਦਾਂ ਦੀ ਹੈ, ਦੇਖੋ ਜੀ, ਇਹ 'ਚ ਚਿਕਨਾਹਟ ਹੈ ਇਹਦੇ ਵਿੱਚ ਬਿਲਕੁਲ। ਆਹ ਦੇਖ ਸਕਦੇ ਹੋ ਤੁਸੀਂ, ਭੱਠੀ ਆ ਇਹ, ਧੂੰਆਂ ਨਿਕਲਦਾ ਦੇਖ ਰਹੇ ਹੋ ਤੁਸੀਂ। ਇਹਦੇ ਵਿੱਚ ਸਾਰੇ ਜਿੰਨੇ ਭਾਂਡੇ ਨੇ ਬਣਾਏ ਹੋਏ, ਉਹ ਸਾਰੇ ਅੰਦਰ ਰੱਖ ਕੇ, ਲਿਪ ਕੇ ਉੱਪਰੋਂ ਇਹਨੂੰ ਕਵਰ ਕਰਕੇ ਦੇਖ ਸਕਦੇ ਆ। ਉੱਪਰੋਂ ਕਵਰ ਕਰਕੇ ਸਾਈਡਾਂ ਤੋਂ ਪੱਕੀ ਕਰੀ ਵੀ ਹੈ ਮਤਲਬ ਇਹ, ਤੇ ਵਿੱਚੋਂ ਆਪਣੇ ਰੱਖ ਕੇ ਭਾਂਡੇ ਸਾਰੇ, ਫਿਰ ਇਹ ਆਹ ਦੇਖੋ ਥੱਲੇ ਅੱਗ ਲਾਉਂਦੇ ਨੇ ਜੀ ਇਹ। ਦੇਖ ਸਕਦੇ ਹੋ ਤੁਸੀਂ, ਇਦਾਂ ਇਹਦੇ ਵਿੱਚ ਸੇਕ ਦੇਈ ਜਾਂਦੇ, ਅੱਗੇ ਤੋਂ ਅੱਗੇ ਅੱਗ ਲਾਈ ਜਾਂਦੇ ਨੇ। ਫਿਰ ਹੌਲੀ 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 ਇਹ ਟਾਈਮ ਦੇ ਬਾਅਦ ਇਹ ਪੱਕ ਜਾਂਦੇ ਨੇ ਆਪਣੇ। ਜਦ ਪੂਰਾ ਪੱਕ ਜਾਂਦਾ, ਫਿਰ ਇਹਨੂੰ ਬਾਹਰ ਕੱਢ ਲੈਂਦੇ ਨੇ, ਫਿਰ ਇਹ ਰੈਡੀ ਟੂ ਸੇਲ। ਤੇ ਜਿਹੜੀਆਂ ਤੁਸੀਂ ਆਹ ਦੇਖ ਰਹੇ ਆ ਪਈਆਂ, ਇਹ ਇਹਦੇ ਨਾਲ ਹੀ ਅੱਗ ਲਾਈ ਜਾਂਦੇ ਨੇ ਜੀ, ਇਹਨਾਂ ਨਾਲ ਹੀ ਪਕਾਈ ਜਾਂਦੇ ਨੇ। ਇਹ ਹੈਗੇ ਨੇ ਆਪਣੇ ਉਹਦੇ, ਇਹ ਕੋਕੋਨਟ ਦੇ ਜਿਹੜੇ ਉਹ ਟੁੱਟੇ ਹੁੰਦੇ ਨੇ, ਬੜੇ ਵਧੀ ਜਾਂਦੇ ਨੇ, ਆਪਣੇ ਆਪ ਟੁੱਟੀ ਜਾਂਦੇ ਨੇ ਕੋਕੋਨਟ ਦੇ। ਇਹ ਉਹ ਚੀਜ਼ ਹੈ ਜੀ ਇਹ। ਇਹਦੇ ਨਾਲ ਅੱਗੇ ਲਾਈ ਜਾਂਦੇ ਨੇ, ਅੱਗ ਲਾ ਲਾ ਕੇ ਪਕਾਈ ਜਾਂਦੇ ਨੇ।
තමයි දැන් මෙයාලා මේ
ਲਓ ਜੀ, ਸੰਦਨਾ ਜੀ ਤੇ
දැන් ඊට පස්සේ මෙයාලා ගෙදර යනවා. යාපනයේ
RMC Ratnayake ਜੀ ਤੇ ਬਲਜਿੰਦਰ ਕੌਰ ਜੀ।
ගෙවල් තමයි දැන් මෙයා
ਤੇ ਆਪਣੇ ਦੋਨੋਂ ਹਸਬੈਂਡ ਵਾਈਫ ਲੱਗਦੇ ਨੇ, ਲੱਗਦੇ ਕੀ ਹੈਗੇ ਨੇ ਜੀ, ਦੋਵੇਂ ਰਲ ਕੇ ਕੰਮ ਕਰੀ ਜਾਂਦੇ ਨੇ। ਦੇਖ ਲਓ ਜੀ ਇਹ ਤੁਸੀਂ।
මං ඊයේ රෑ ගත්තේ මෙයාලා.
ਮਿਹਨਤ ਕਰਦੇ ਨੇ ਜੀ।
දැන් ඊයේ තමයි හම්බුනේ.
ਸਭ ਤੋਂ ਵੱਡੀ ਗੱਲ ਹੈ ਮਿਹਨਤ ਕਰਨਾ, ਮਿਹਨਤ ਕਰਦੇ ਰਹਿਣਾ ਚਾਹੀਦਾ। ਕਿੰਨਾ ਕਮਾਉਂਦੇ ਆ, ਕਿੰਨਾ ਨਹੀਂ ਕਮਾਉਂਦੇ ਹੈਗੇ, ਇਹ ਮੈਟਰ ਨਹੀਂ ਕਰਦਾ ਹੈਗਾ, ਕਿਉਂਕਿ ਕੰਮ ਕਰਨਾ, ਕੰਮ ਨੂੰ ਪੂਜਾ ਕਿਹਾ ਜਾਂਦਾ। So we should always work and travel. ਲਓ ਜੀ, ਆਹ ਅਲੱਗ ਤਰ੍ਹਾਂ ਦੇ ਦੇਖ ਸਕਦੇ ਹੋ ਤੁਸੀਂ।
හොඳයි, ඔය බොහොම කාලේ යනක.
ਲਓ ਜੀ, ਹੈਗੀ ਮਿੱਟੀ ਉਹ ਜੀ, ਤੇ ਪੂਰੀ ਇਹ ਕਲਾਕਾਰੀ ਹੈ, ਦੇਖੋ ਹੱਥ ਦੀ ਹੈ ਸਾਰੀ
ਇਹ। මේ වළඳක් නිර්මාණය කරන හැටි බලන්නට. ඒකේ ක්‍රම දෙකක් තියෙනවා. යාන්ත්‍රයෙනුත් හැඩය ගන්නවා.
ਦੇਖ ਸਕਦੇ ਹੋ ਜੀ, ਹੱਥ ਨਾਲ ਬਣ ਰਿਹਾ ਜੀ ਇਹ, ਜੋ ਵੀ ਬਣ ਰਿਹਾ ਹੈ ਹੱਥ ਨਾਲ ਬਣ ਰਿਹਾ, ਭਾਂਡੇ ਹੱਥ ਨਾਲ ਬਣ ਰਹੇ ਨੇ, ਹੈ ਨਾ। ਉਹ ਪ੍ਰੈਸ ਨਾਲ ਬਣ ਰਹੇ ਸੀਗੇ ਤੇ ਇਹ ਹੱਥ ਨਾਲ ਬਣ ਰਿਹਾ, ਦੇਖ ਸਕਦੇ ਹੋ ਤੁਸੀਂ। ਥੱਲਿਓਂ ਖੁੱਲ੍ਹੇ ਨੇ ਇਹ, ਥੱਲਿਓਂ ਬਾਅਦ ਚ ਬੰਦ ਕਰਨਗੇ ਜੀ ਇਹ। ਖਾਣ ਲੱਗੇ ਆ। ਇਹ ਬੜਾ ਹੈ ਤੇ ਆਹ ਸਮੋਸਾ ਹੈ, ਆਹ ਸਾਰੀਆਂ ਚੀਜ਼ਾਂ 30-30 ਰੁਪਏ ਨੇ ਜੀ। ਆਹ ਮੈਨੂੰ ਲੱਗਦਾ ਸ੍ਰੀਲੰਕਾ ਦੇ ਸਭ ਤੋਂ ਘੱਟ ਰੇਟ ਤੇ ਚੀਜ਼ ਆ ਇੱਥੇ ਮਿਲਦੀ ਆ ਬਾਈ ਜੀ, ਆਹ ਵਾਲੀਆਂ ਚੀਜ਼ਾਂ। ਸੋ ਕਰਦੇ ਆਪਾਂ ਟਰਾਈ, ਮੈਡਮ ਤਾਂ ਲੱਗ ਗਏ ਖਾਣ। ਆਹ ਦੇਖੋ ਜੀ, ਸਮੋਸਾ ਖਾ ਰਹੇ ਆ।
ਬਟ ਇਹਨੂੰ ਇੱਥੇ ਸਮੋਸਾ ਨਹੀਂ ਕਹਿੰਦੇ, ਕੁਛ ਹੋਰ ਕਹਿੰਦੇ ਆ।
ਆਓ ਜੀ। ਲਓ ਜੀ, ਗਰਮਾ ਗਰਮ ਆ ਕੇ ਬੜਾ। ਲਓ ਜੀ ਮਿੱਤਰੋ, ਪਰੌਂਠੇ ਪਰੂੰਠੇ ਖਾ ਲਏ ਸੀ ਆਪਾਂ ਨੇ ਬਣਾ ਕੇ, ਤੇ ਫਾਈਨਲੀ ਸਮਾਨ ਸਮੂਨ ਇਕੱਠਾ ਕਰੀ ਜਾ ਰਹੇ ਹਾਂ ਥੋੜ੍ਹਾ ਥੋੜ੍ਹਾ, ਤੇ ਬਸ ਚੱਲ ਪਵਾਂਗੇ ਹੁਣ ਇੱਥੋਂ ਵੀ। ਦੋ ਦਿਨ ਰਾਤਾਂ ਰਹੇ ਆਪਾਂ, ਬਹੁਤ ਵਧੀਆ ਲੱਗਿਆ।
ਲਓ ਜੀ ਮਿੱਤਰੋ, ਆਹ ਵਾਲਾ ਆਪਾਂ ਘਰ ਛੱਡ ਚੱਲੇ ਤੇ ਆਪਾਂ ਆਹ ਵਾਲੀ ਗੱਡੀ ਆਪਾਂ ਲੈਣ ਆ ਗਈ। ਇੱਥੋਂ 6-7 ਕਿਲੋਮੀਟਰ ਹੈ ਸੰਦਨਾ ਜੀ ਦਾ ਘਰ, ਆਪਾਂ ਉੱਥੇ ਜਾਵਾਂਗੇ। ਸਮਾਨ ਸਮੂਨ ਐਵੇਂ ਹੀ ਰੱਖ ਲਿਆ ਆਪਾਂ ਨੇ, ਠੀਕ ਹੈ ਜੀ।
අය කොළඹ යනවා කියලා පොඩි අයිඩියා එකක් දාලා ඉන්නේ. හය යන්න. අර ට්‍රැවල් මේනියා එකට යන්න නැත්නම් හත යන්න ඉන්නේ මේ.
ਆਹ ਦੇਖ ਲਓ ਜੀ, ਕਹਿੰਦੇ ਵੀ ਆਹ ਲੈ ਕੇ ਜਾਓ ਨਾਲ।
යන්න හිතන් ඉන්නේ මේ වගේ.
ਆਹ ਪਿਆਰ ਮਿਲੀ ਜਾਂਦਾ ਜੀ ਸਾਨੂੰ।
ඒ දන්න 180 නේ අරන් යනවා.
ਲਓ ਜੀ, ਨਾਰੀਅਲ ਰੱਖ ਤੇ ਮੇਰੀ ਭੈਣ ਨੇ, ਵੀ ਪਤਾ ਇਹਨੂੰ ਇਹ ਖਾਂਦਾ ਨਾਰੀਅਲ ਆ।
This one for you.
Thank you so much.
This one for you, this one for your husband.
ਲਓ ਜੀ, ਆਹੀ ਪਿਆਰ ਮਿਲ ਰਿਹਾ ਸਾਨੂੰ, ਆਹੀ ਪਿਆਰ ਖੱਟਿਆ ਅਸੀਂ ਨੇ। ਨੀਵੇਂ ਹੋ ਕੇ ਰਹੋ ਬਾਈ ਜੀ ਜ਼ਿੰਦਗੀ 'ਚ ਤੇ ਵਧੀਆ ਖੁਸ਼ ਰਹੋਗੇ। ਬਾਏ।
ਬਾਏ।
ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਬਾਈ ਜੀ, ਸ਼੍ਰੀਲੰਕਾ ਘੁੰਮੀ ਜਾ ਰਹੇ ਹਾਂ ਤੇ ਸ਼੍ਰੀਲੰਕਾ ਦੇ ਵਿੱਚ ਇੰਨਾ ਪਿਆਰ, ਮਤਲਬ ਸਾਡੀ ਪਹਿਲੀ ਕੰਟਰੀ ਹੈ ਜੀ ਇਹ। ਸਾਨੂੰ ਨਹੀਂ ਲੱਗਦਾ ਵੀ ਅਸੀਂ ਕਿਸੇ ਹੋਰ ਕੰਟਰੀ ਦੇ ਵਿੱਚ ਹੈਗੇ ਆਂ, ਹਨਾ? ਵੀ ਐਂ ਲੱਗਦਾ ਜਿਵੇਂ ਅਸੀਂ ਆਪਣੇ ਪੰਜਾਬ, ਆਪਣੇ ਇੰਡੀਆ ਦੇ ਵਿੱਚ ਘੁੰਮੀ ਜਾ ਰਹੇ ਕਿਤੇ, ਇੰਨਾ ਪਿਆਰ ਮਿਲ ਰਿਹਾ ਸਾਨੂੰ, ਹਨਾ? ਹੁਣ ਚੰਦਨਾ ਜੀ ਨਾਲ ਆਏ ਸੀਗੇ ਇੱਥੇ, ਨਾਲ ਹੀ ਇੱਕ ਜਗ੍ਹਾ ਉੱਥੇ ਘੁੰਮਣ ਆਏ ਸੀਗੇ ਤੇ ਉਹਨਾਂ ਦੇ ਮਤਲਬ ਰਿਲੇਟਿਵ ਨੇ ਤੇ ਉਹਨਾਂ ਨੇ ਸਾਨੂੰ ਆਹ ਗਿਫਟ ਕਰੀ ਹੈ। ਦੇਖੋ ਜੀ, ਇਹ ਬਣਾਉਂਦੇ ਵੀ ਨੇ ਖੁਦ, ਇਹ ਐਕਚੁਅਲੀ ਬਣਾਉਂਦੇ ਨੇ ਇਹ, ਤੇ ਸਾਨੂੰ ਗਿਫਟ ਕਰੀ ਹੈ। ਤੇ ਆਹ ਦੇਖੋ, ਸਾਨੂੰ ਮਤਲਬ ਖਾਣ ਲਈ ਦੋ ਗਲਾਸ ਆਪਣੇ ਨਾਰੀਅਲ ਪਾਣੀ, ਠੀਕ ਹੈ ਜੀ, ਤੇ ਆਹ ਬਰਫੀ ਹੈ ਤੇ ਕੇਲੇ, ਤੇ ਇੱਥੇ ਨਾਰੀਅਲ ਹੋਰ ਪਿਆ ਸੀਗਾ, ਉਹ ਲੈ ਗਏ ਚੱਕ ਕੇ ਅੰਦਰ, ਠੀਕ ਹੈ, ਲਿਫਾਫੇ 'ਚ, ਹਾਂ, ਉਹ ਸ਼ਿਟ, ਉਹ ਲਿਫਾਫੇ 'ਚ ਪਾ ਦਿੱਤਾ, ਲਿਫਾਫੇ ਦੇ ਵਿੱਚ ਦੇਖੋ ਜੀ। ਲਓ ਜੀ, ਆਹ ਨਾਰੀਅਲ ਦੇ ਉੱਪਰ ਮਤਲਬ ਸ਼ੂਗਰ ਲਗਾ ਕੇ, ਹੈ ਨਾ, ਖਾਣ ਨੂੰ ਦਿੱਤਾ ਸਾਨੂੰ, ਤੇ ਨਾਲ ਦੇ ਦਿੱਤਾ ਲਿਫਾਫੇ ਦੇ ਵਿੱਚ ਪਾ ਕੇ, ਨਾਲ ਦਿੱਤਾ ਵੀ ਨਾਲ ਲੈ ਜਾਓ, ਠੀਕ ਹੈ ਜੀ। ਆਹ ਕੇਲੇ ਪਏ ਆ, ਬਰਫੀ ਪਈ ਆ, ਬੜੀ ਸੋਹਣੀ ਹੈ। ਤੇ ਮਾਈ ਅੱਕਾ, ਅੱਕਾ, ਯੈਸ, ਅੱਕਾ, ਅੱਕਾ, ਅੱਕਾ ਸਨ, ਯੈਸ, ਤੇ ਅੱਕਾ ਦੇ ਸਨ ਇਹ। ਤੇ ਮਤਲਬ ਬੜਾ ਇਹਨਾਂ ਨੇ ਸਾਨੂੰ ਪਿਆਰ ਕਰਿਆ ਜੀ, ਸਾਨੂੰ ਮਤਲਬ ਢਿੱਡ ਫੁੱਲ ਹੋ ਗਿਆ ਸਾਡਾ। ਹੁਣ ਲੱਗਦਾ ਸਾਨੂੰ ਡਿਨਰ ਕਰਨ ਦੀ ਲੋੜ ਨਹੀਂ ਹੈਗੀ। ਸੋ ਬਾਈ ਜੀ, ਬੜਾ ਪਿਆਰ ਮਿਲੀ ਜਾ ਰਿਹਾ ਸਾਨੂੰ, ਬਹੁਤ ਪਿਆਰ ਮਿਲੀ ਜਾਂਦਾ। ਸਾਡੇ ਕੋਲ ਮਤਲਬ ਸ਼ਬਦ ਨਹੀਂ ਹੁੰਦੇ ਹੈਗੇ ਵੀ ਅਸੀਂ ਕੀ ਕਹੀਏ, ਕੀ ਨਾ ਕਹੀਏ, ਤੇ ਬਹੁਤ ਵਧੀਆ ਲੱਗੀ ਜਾ ਰਿਹਾ। ਸੋ ਸਾਰਿਆਂ ਨੂੰ, ਸੋ ਟਰੈਵਲਿੰਗ ਸ਼ੁਰੂ ਕਰੋ, ਹੱਸਦੇ ਵਸਦੇ ਰਹੋ, ਖੁਸ਼ ਰਹੋ, ਛੋਟੀਆਂ ਛੋਟੀਆਂ ਟਰੈਵਲਿੰਗ ਸਟਾਰਟ ਕਰੋ। ਅਸੀਂ ਵੀ 7-8 ਸਾਲ ਤੋਂ ਸ਼ੁਰੂ ਕਰਿਆ ਹੋਇਆ ਤੇ ਹੁਣ ਅਸੀਂ ਫਾਈਨਲੀ ਵਰਲਡ ਵਾਈਜ਼ ਘੁੰਮਣਾ ਸ਼ੁਰੂ ਕਰਤਾ ਅਸੀਂ ਨੇ ਤੇ ਘੁੰਮਦੇ ਰਹਾਂਗੇ। 3 ਮਹੀਨੇ ਕੰਮ ਤੇ 1 ਮਹੀਨਾ ਘੁੰਮਾਂਗੇ। ਲਓ ਜੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਫੇਰ ਚੱਲੇ ਇੱਥੋਂ। ਆਪਾਂ ਅੱਜ ਨਾ ਇੱਕ ਘਰ ਰਾਤੀ ਆਏ ਸੀ, ਕੱਲ੍ਹ ਦੁਪਹਿਰ ਨੂੰ ਆ ਗਏ ਸੀਗੇ ਤੇ ਅੱਜ ਰਾਤੀ ਰਾਤ ਰਹੇ ਆਪਾਂ, ਖਾਣਾ ਪੀਣਾ ਖਾਧਾ ਤੇ ਘੁੰਮੇ ਫਿਰੇ ਥੋੜ੍ਹਾ ਬਹੁਤ ਤੇ ਆਪਾਂ ਇੱਥੋਂ ਚੱਲੇ ਹਾਂ ਹੁਣ ਫਾਈਨਲੀ। ਤੇ ਬਸ ਇੱਦਾਂ ਹੀ ਪਿਆਰ ਮਿਲੀ ਜਾ ਰਿਹਾ ਬਹੁਤ ਸਾਨੂੰ ਜੀ। ਸਾਡੇ ਰਹਿ ਗਏ 2 ਦਿਨ ਹੁਣ, ਦੋ ਰਾਤਾਂ ਰਹਿ ਗਈਆਂ ਸਾਡੀਆਂ ਬਸ। ਤੀਜੀ ਰਾਤ ਸਾਡੀ ਮੈਨੂੰ ਲੱਗਦਾ ਸ਼ਾਇਦ ਇੰਡੀਆ ਦੇ ਵਿੱਚ ਹੋਊਗੀ। ਤੇ ਠੀਕ ਹੈ ਜੀ, bye bye, bye bye to all.